ਪਾਤਸ਼ਾਹ ਜੀਆਂ ਨੇ ਦੇਖੋ ਸਾਰਿਆਂ ਤੋਂ ਵੱਡੀ ਗੱਲ ਇਹ ਕਹਿ ਦਿੱਤੀ ਕਿ ਇਸ ਕਾ ਬਲ, ਬਲ ਵਸਤੂ ਹੈ ਕਿ ਬਲ ਕਦੋਂ ਤੱਕ ਹੈ ਬੰਦੇ ਦੇ ਅੰਦਰ? ਜਿੰਨਾ ਚਿਰ ਉਹਦੇ ਅੰਦਰ ਸਵਾਸ ਚੱਲਦੇ ਹਨ, ਜਿੰਨਾ ਚਿਰ ਉਹਦੀ ਧੜਕਣ ਚੱਲਦੀ ਹੈ, ਇਸੇ ਨੂੰ ਬਲ ਕਹਿੰਦੇ ਨੇ। ਪਰ ਇਹ ਸਵਾਸਾਂ ਦਾ ਜਿਹੜਾ ਬਲ ਹੈ, ਇਹ ਬੰਦੇ ਦਾ ਬੰਦੇ ਦੇ ਹੱਥ ਵਿੱਚ ਨਹੀਂ ਹੈ, ਇਹ ਪ੍ਰਭੂ ਦੇ ਹੱਥ ਵਿੱਚ ਹੈ। ਆਓ ਜਿਸ ਦੇ ਜੇ ਸਾਡੇ ਹੱਥ ਦੇ ਵਿੱਚ ਕੁਛ ਨਹੀਂ ਹੈ, ਕੀ ਹੈ? ਕੋਈ ਵੀ ਬਲ ਸਾਡੇ ਹੱਥ ਦੇ ਵਿੱਚ ਨਹੀਂ ਹੈ। ਫਿਰ ਜਿਸ ਦੇ ਹੱਥ ਦੇ ਵਿੱਚ ਇਹ ਬਲ ਹੈ, ਉਸ ਦੇ ਅੱਗੇ ਅਸੀਂ ਨਿਮਰਤਾ ਸਹਿਤ ਭਾਵਨਾ ਦੇ ਨਾਲ ਬੇਨਤੀਆਂ ਕਰਨੀਆਂ ਕਰੀਏ। ਤੋ ਪਾਤਸ਼ਾਹ ਜੀਆਂ ਦੇ ਚਰਨਾਂ 'ਚ ਇਹੀ ਬੇਨਤੀ ਆ, ਦਇਆ ਮਇਆ ਕਰ ਪ੍ਰਾਨਪਤ ਮੋਰੇ। ਹੇ ਪਾਤਸ਼ਾਹ ਜੀ, ਕਿਰਪਾ ਕਰੋ, ਤੁਸੀਂ ਮਹਾਰਾਜ ਜੀਓ ਬਹੁਤ ਦਿਆਲੂ ਹੋ ਤੇ ਮੇਰੇ ਉੱਤੇ ਦਇਆ ਦੀ ਦ੍ਰਿਸ਼ਟੀ ਕਰ ਦਵੋ। ਦਇਆ ਮਇਆ, ਤੁਸੀਂ ਸੱਚੇ ਪਾਤਸ਼ਾਹ ਬਹੁਤ ਕਿਰਪਾਲੂ ਹੋ, ਤੁਸੀਂ ਮਇਆ ਬਹੁਤ ਮਿਹਰਬਾਨ ਹੋ। ਸੱਚੇ ਪਾਤਸ਼ਾਹ ਜੀ, ਆਪ ਜੀ ਇਤਨੇ ਮਿਹਰਬਾਨ ਹੋ ਤੇ ਸੱਚੇ ਪਾਤਸ਼ਾਹ ਆਪਾਂ ਵੀ ਤੁਹਾਡੀ ਮਿਹਰਾਂ ਦੀ ਬੁੱਕਲ ਦਾ ਆਨੰਦ ਲੈ ਲਈਏ। ਸਾਡੇ ਉੱਤੇ ਵੀ ਆਪਣੀ ਪਾਤਸ਼ਾਹ ਦਾਤਾ ਮਿਹਰ ਕਰੋ। ਜਿਸ ਦਿਨ ਤੁਸੀਂ ਮਿਹਰ ਕਰ ਦਵੋਗੇ, ਮਿਹਰ ਕਰੇ ਜਿਸ ਮਿਹਰਬਾਨ ਤਾ ਕਾਰਜ ਆਵੇ ਰਾਸ। ਕਾਰਜ ਰਾਸ ਉਸ ਦਿਨ ਮੇਰੀ ਸਾਰੀ ਮਨ ਦੀ ਭਟਕਣਾ ਜਿਹੜੀ ਹੈ ਮੇਰੇ ਦਾਤਾ ਜੀ ਖਤਮ ਹੋ ਜਾਏਗੀ, ਜਿਸ ਦਿਨ ਆਪ ਜੀਆਂ ਦੀ ਮੇਰੇ ਉੱਤੇ ਮਿਹਰ ਹੋ ਜਾਏਗੀ। ਦਇਆ ਮਇਆ ਕਰ ਪ੍ਰਾਨਪਤ ਮੋਰੇ, ਇਹ ਸਿੱਖ ਦਾ ਜੀਵਨ ਹੈ। ਇਹ ਸਤਿਗੁਰਾਂ ਦੇ ਸਨਮੁਖ ਖੜ ਕੇ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬਹਿ ਕੇ ਇਹ ਵਸਤੂਆਂ ਸਿੱਖ ਨੇ ਨਿਤ ਮੰਗਣੀਆਂ ਹਨ ਕਿ ਦਇਆ ਮਇਆ ਕਰ ਪ੍ਰਾਨਪਤ ਮੋਰੇ, ਮੋਹਿ ਅਨਾਥ ਸ਼ਰਨ ਪ੍ਰਭ ਤੋਰੀ। ਵਾਹਿਗੁਰੂ ਮੈਂ ਅਨਾਥ ਹਾਂ, ਮੇਰਾ ਕੋਈ ਨਹੀਂ ਹੈ। ਜੇ ਮੇਰਾ ਕੋਈ ਹੋਏ ਤੇ ਅਖੀਰਲੇ ਮੇਰੇ ਵੇਲੇ ਮੇਰੇ ਨਾਲ ਕੋਈ ਜਾਵੇ। ਦੇਖਣ ਚ ਲੱਗਦੇ ਨੇ ਸੱਚੇ ਪਾਤਸ਼ਾਹ ਜੀ, ਮੈਂ ਅਨਾਥ ਹਾਂ, ਮੈਂ ਸੁਭ ਗੁਣਾਂ ਤੋਂ ਵੀ ਅਨਾਥ ਹਾਂ, ਮੈਂ ਸਾਰੇ ਪਾਸੇ ਮਹਾਰਾਜ ਜੀ ਮੇਰੇ ਚ ਸੋਝੀ ਕੋਈ ਨਹੀਂ ਹੈ। ਤੇ ਮੋਹਿ ਅਨਾਥ ਸ਼ਰਨ ਪ੍ਰਭ ਤੋਰੀ, ਮੈਨੂੰ ਇੱਕ ਤੇਰਾ ਹੀ ਦਰ ਦਿਸਦਾ ਹੈ ਕਿ ਜਿਹੜਾ ਅਨਾਥਾਂ ਨੂੰ ਆਸਰਾ ਦਿੰਦਾ ਹੈ, ਕਿਉਂਕਿ ਤੂੰ ਨਾਥਾਂ ਦਾ ਨਾਥ ਹੈ। ਆਪ ਨਾਥ ਨਾਥੀ ਸਭ ਜਾਂ ਕੀ ਰਿੱਧ ਸਿੱਧ ਅਵਰਾ ਸਾਥ।
ਆਪ ਕੀਓ ਪਾਤਸ਼ਾਹ ਸਾਡੇ ਵਰਗੇ ਅਨਾਥਾਂ ਨੂੰ, ਸਾਡੇ ਵਰਗੇ ਗਿਰਿਆਂ ਹੋਇਆਂ ਨੂੰ, ਸੱਚੇ ਪਾਤਸ਼ਾਹ ਜੀਵਨ ਤੋਂ ਡਿੱਗਿਆ ਹੋਇਆਂ ਨੂੰ ਜੇ ਖੜੇ ਕਰ ਸਕਦੇ ਹੋ ਪਾਤਸ਼ਾਹ, ਤੁਸੀਂ ਕਰ ਸਕਦੇ ਹੋ ਕਿ ਇਸ ਕਰਕੇ ਮੋਹਿ ਅਨਾਥ ਸ਼ਰਨ ਪ੍ਰਭ ਤੋਰੀ। ਜਿੱਦਾਂ ਦੀਨ ਦਰਦ ਦੁੱਖ ਭੰਜਨਾ ਘਟ ਘਟ ਨਾਥ ਅਨਾਥ। ਹੇ ਪਾਤਸ਼ਾਹ, ਤੂੰ ਅਨਾਥਾਂ ਦਾ ਨਾਥ ਹੈ ਤੇ ਉਹਨਾਂ ਅਨਾਥਾਂ ਦੇ ਵਿੱਚੋਂ ਇੱਕ ਅਨਾਥ ਮੈਂ ਵੀ ਤੇਰੇ ਚਰਨਾਂ ਦੇ ਵਿੱਚ ਹਾਂ, ਮੇਰੇ ਉੱਤੇ ਕਿਰਪਾ ਕਰੋ। ਤੋ ਮੈਂ ਆਪ ਜੀਆਂ ਦੀ ਸ਼ਰਨ ਵਿੱਚ ਆਇਆ ਤੇ ਆਪ ਜੀਆਂ ਦੀ ਪਵਿੱਤਰ ਬਾਣੀ ਦੇ ਵਿੱਚ ਪੜ੍ਹਿਆ ਕਿ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਅਨਾਥ ਜ਼ਰੂਰ ਆ, ਤੇਰੀ ਸ਼ਰਨ ਦੇ ਵਿੱਚ ਆ ਕੇ ਸੱਚੇ ਪਾਤਸ਼ਾਹ ਕੋਈ ਅਨਾਥ ਨਹੀਂ ਰਹਿੰਦਾ, ਕਿਉਂਕਿ ਉਸ ਨੂੰ ਆਪਣਾ ਪ੍ਰਭੂ ਨਾਥ ਮਿਲ ਜਾਂਦਾ, ਸਤਿਗੁਰ ਨਾਥ ਮਿਲ ਜਾਂਦਾ। ਤੁਸੀਂ ਮਹਾਰਾਜ ਜੀਓ ਅਨਾਥਾਂ ਦੇ ਨਾਥ ਹੋ, ਤੁਹਾਡੀ ਸ਼ਰਨ ਵਿੱਚ ਹੀ ਪਹੁੰਚ ਗਏ ਆ ਤੇ ਤੁਹਾਡੇ ਕੋਲੇ ਪਹੁੰਚਣ ਨਾਲ ਮੇਰਾ ਅਨਾਥ ਪੁਣਾ ਖਤਮ ਹੋ ਜਾਂਦਾ ਹੈ।